ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਪਿਆਜ਼ ਦੇ ਨਾਲ ਕੀਤਾ ਜਾਣ ਵਾਲਾ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਜੇਕਰ ਤੁਸੀਂ ਪਿਆਜ਼ ਦੇ ਨਾਲ ਇਸ ਉਪਾਅ ਨੂੰ ਤੁਸੀਂ ਵਿਸ਼ਵਾਸ ਦੇ ਨਾਲ ਕਰ ਲੈਂਦੇ ਹੋ ਤੇ ਇਸ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨੀਆਂ ਵੀ ਮੁਸ਼ਕਲਾਂ ਨੇ, ਭਾਵੇਂ ਭਾਵੇਂ ਤੁਸੀਂ ਬਹੁਤ ਕੋਸ਼ਿਸ਼ ਵੀ ਕਰ ਲਈਏ, ਕੋਸ਼ਿਸ਼ ਕਰਕੇ ਥੱਕ ਹਾਰ ਗਏ ਹੋ, ਪਰ ਤੁਹਾਡਾ ਦੁੱਖ ਪਿੱਛਾ ਹੀ ਨਹੀਂ ਛੱਡ ਰਹੇ, ਤਾਂ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰੋ। ਇਹ ਉਪਾਅ ਕਦੋਂ, ਕਿਵੇਂ ਤੇ ਕਿਸ ਸਮੇਂ ਤੇ ਕਿੰਨਾ ਟਾਈਮ ਕਰਨਾ ਹੈ, ਇਹ ਸਾਰੀ ਜਾਣਕਾਰੀ ਤੁਹਾਨੂੰ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਇਸ ਕਰਕੇ ਵੀਡੀਓ ਨੂੰ ਅੰਤ ਦੇ ਤੱਕ ਜ਼ਰੂਰ ਦੇਖਣਾ ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਇਸ ਤੋਂ ਇਲਾਵਾ ਸਾਧ ਸੰਗਤ ਜੀ, ਕਈ ਲੋਕਾਂ ਦੇ ਬਹੁਤ ਸਾਰੇ ਜਦੋਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਥੋੜ੍ਹੀ ਤਰੱਕੀ ਕੀ ਹੋਣ ਲੱਗ ਜਾਂਦੀ ਏ, ਉਹਨਾਂ ਦਾ ਕਾਰੋਬਾਰ ਚੱਲਣਾ ਸ਼ੁਰੂ ਹੋ ਜਾਂਦਾ ਏ, ਤਾਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਉਹਨਾਂ ਦੇ ਦੁਸ਼ਮਣ ਬਣ ਜਾਂਦੇ ਨੇ। ਕਈ ਵਾਰ ਤਾਂ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਇਹ ਇਨਸਾਨ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾ ਰਿਹਾ ਹੈ, ਪਰ ਕਈ ਵਾਰ ਤਾਂ ਸਾਨੂੰ ਪਤਾ ਵੀ ਨਹੀਂ ਹੁੰਦਾ ਕਿ ਸਾਨੂੰ ਕਿਹੜਾ ਉਹ ਮਨੁੱਖ, ਕਿਹੜਾ ਇਨਸਾਨ ਹੈ ਜੋ ਸਾਨੂੰ ਗੁਪਤ ਰੂਪ ਦੇ ਵਿੱਚ ਨੁਕਸਾਨ ਪਹੁੰਚਾ ਰਿਹਾ ਹੈ। ਤਾਂ ਇਸ ਸਮੇਂ ਦੇ ਵਿੱਚ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ ਜਦੋਂ ਤੁਹਾਡੇ ਬਹੁਤ ਸਾਰੇ ਦੁਸ਼ਮਣ ਬਣ ਜਾਂਦੇ ਨੇ, ਜਿਹੜੇ ਤੁਹਾਡੇ ਕਾਰੋਬਾਰ ਦੇ ਵਿੱਚ ਕਈ ਤਰ੍ਹਾਂ ਦੀਆਂ ਰੁਕਾਵਟਾਂ ਪਾਉਂਦੇ ਨੇ, ਜਿਸ ਕਰਕੇ ਤੁਹਾਡਾ ਕਾਰੋਬਾਰ ਹੈ ਜਿਹੜਾ ਉਹ ਚੱਲਣਾ ਬੰਦ ਹੋ ਜਾਂਦਾ ਹੈ, ਜਿਹਦੇ ਨਾਲ ਤੁਹਾਨੂੰ ਕਾਫੀ ਪ੍ਰੋਬਲਮ ਤੇ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਜਦੋਂ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਸਹੀ ਤਰੀਕੇ ਦੇ ਨਾਲ ਸਹੀ ਸਮੇਂ ਤੇ ਕਰੋਗੇ ਤਾਂ ਤੁਹਾਨੂੰ ਆਪਣੇ ਆਪ ਹੀ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਵੇਗਾ। ਜੇਕਰ ਤੁਹਾਨੂੰ ਕੋਈ ਮਨੁੱਖ ਪਰ ਤੰਗ ਪਰੇਸ਼ਾਨ ਕਰ ਰਿਹਾ ਹੈ ਤੇ ਜਾਂ ਫਿਰ ਤੁਹਾਡੀ ਜ਼ਿੰਦਗੀ ਦੇ ਵਿੱਚ ਦੁੱਖ ਨੇ, ਬਹੁਤ ਸਾਰੇ ਤਕਲੀਫਾਂ ਨੇ, ਪੈਸੇ ਦੀ ਕਮੀ ਹੈ, ਤਾਂ ਉਹ ਵੀ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਤੇ ਇਸ ਤੋਂ ਇਲਾਵਾ ਸਾਧ ਸੰਗਤ ਜੀ, ਕਈ ਵਾਰ ਆਪਾਂ ਨੂੰ ਕੀ ਹੁੰਦਾ ਹੈ ਕਿ ਸਾਡੇ ਉੱਪਰ ਕੋਈ ਨਾ ਕੋਈ ਕੀਤਾ ਕਰਾਇਆ ਹੁੰਦਾ ਹੈ, ਜਿਸ ਕਰਕੇ ਸਾਨੂੰ ਕਈ ਮੁਸ਼ਕਲਾਂ ਆਉਂਦੀਆਂ ਨੇ ਤੇ ਸਾਨੂੰ ਪਤਾ ਵੀ ਨਹੀਂ ਲੱਗਦਾ ਕਿ ਜਿਹੜਾ ਸਾਡੇ ਉੱਪਰ ਕਿਸੇ ਨੇ ਮਾੜਾ ਕੁਝ ਕਰਵਾਇਆ ਹੋਇਆ ਹੈ ਉਹਦਾ ਸਾਡੇ ਤੇ ਕਿੰਨਾ ਕੁ ਮਾੜਾ ਪ੍ਰਭਾਵ ਹੈ।
ਉਹ ਕੌਣ ਇਨਸਾਨ ਹੈ ਜੋ ਸਾਡੇ ਨਾਲ ਇਸ ਤਰ੍ਹਾਂ ਕਰ ਰਿਹਾ ਹੈ, ਜਿਸ ਦੇ ਬਾਰੇ ਸਾਨੂੰ ਕੋਈ ਜਾਣਕਾਰੀ ਵੀ ਨਹੀਂ ਹੁੰਦੀਗੀ। ਤਾਂ ਤੁਸੀਂ ਜੇ ਇਸ ਉਪਾਅ ਨੂੰ ਤੁਸੀਂ ਕਰੋਗੇ ਨਾ, ਤੁਹਾਡੀ ਇਹ ਵੀ ਮੁਸ਼ਕਲ ਤੁਰੰਤ ਹੀ ਦੂਰ ਹੋ ਜਾਵੇਗੀ। ਕਿਉਂਕਿ ਅਕਸਰ ਹੀ ਆਪਾਂ ਸੁਣਦੇ ਹਾਂ ਕਿ ਕਈਆਂ ਦਾ ਕਹਿਣਾ ਹੁੰਦਾ ਹੈ, ਕਈ ਲੋਕਾਂ ਦਾ, ਕਿ ਸਾਡੀ ਜਿਵੇਂ ਸਾਨੂੰ ਪਤਾ ਹੀ ਨਹੀਂ ਕਿ ਅਸੀਂ ਸਾਡੇ ਲਈ ਇਹ ਗਲਤ ਹੈ ਤੇ ਅਸੀਂ ਇਸ ਰਸਤੇ ਤੇ ਨਹੀਂ ਜਾਣਾ, ਪਰ ਫਿਰ ਵੀ ਅਸੀਂ ਗਲਤ ਰਸਤੇ ਤੇ ਹੀ ਜਾਂਦੇ ਹਾਂ, ਵੀ ਸਾਨੂੰ ਇੱਦਾਂ ਲੱਗਦਾ ਵੀ ਜਿਵੇਂ ਸਾਡੇ ਤੇ ਕਿਸੇ ਨੇ ਕੀਤਾ ਕਰਾਇਆ। ਤੇ ਜਾਂ ਫਿਰ ਕਈ ਵਾਰ ਇੱਦਾਂ ਹੁੰਦਾ ਹੈ ਕਿ ਅਸੀਂ ਘਰ ਦੇ ਵਿੱਚ ਜਾਂ ਦੁਕਾਨ ਦੇ ਵਿੱਚ ਬਹੁਤ ਜ਼ਿਆਦਾ ਅਸੀਂ ਮਿਹਨਤ ਕਰਦੇ ਹਾਂ, ਅਸੀਂ ਪਹਿਲਾਂ ਦੀ ਤਰ੍ਹਾਂ ਹੀ ਮਿਹਨਤ ਕਰਦੇ ਹਾਂ, ਪਰ ਇੰਨੀ ਮਿਹਨਤ ਕਰਨ ਦੇ ਬਾਵਜੂਦ ਪਹਿਲਾਂ ਤਾਂ ਸਾਡੇ ਕਾਰੋਬਾਰ ਦੇ ਵਿੱਚ ਤਰੱਕੀ ਹੁੰਦੀ ਸੀ, ਹੁਣ ਸਾਡੇ ਕਾਰੋਬਾਰ ਦੇ ਵਿੱਚ ਤਰੱਕੀ ਨਹੀਂ, ਕਹਿਣ ਦਾ ਭਾਵ ਕਿ ਹੁਣ ਬਰਕਤ ਨਹੀਂ। ਤੇ ਇਸ ਤੋਂ ਇਲਾਵਾ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫ ਵੀ ਨੇ ਜਿਹੜੇ ਦਿਨੋਂ ਦਿਨ ਵੱਧਦੇ ਜਾ ਰਹੇ ਨੇ। ਜਦੋਂ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਸਾਧ ਸੰਗਤ ਜੀ ਘਰ ਦੇ ਵਿੱਚ ਆ ਜਾਂਦੀਆਂ ਨੇ ਤਾਂ ਸਾਡੇ ਜਿਹੜੇ ਦੁੱਖ ਨੇ ਨਾ ਉਹ ਵਧਣੇ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਅਸੀਂ ਤੰਗ ਪਰੇਸ਼ਾਨ ਰਹਿਣ ਲੱਗ ਜਾਂਦੇ ਹਾਂ। ਇਸ ਤੋਂ ਇਲਾਵਾ ਕਈ ਵਾਰ ਆਪਾਂ ਇਹ ਵੀ ਦੇਖਦੇ ਹਾਂ ਕਿ ਕਈ ਲੋਕ ਆਪਣੇ ਉੱਪਰ ਇਸ ਤਰ੍ਹਾਂ ਦਾ ਕੁਝ ਕਰ ਕਰਾ ਦਿੰਦੇ ਨੇ ਜਿਸ ਦੇ ਨਾਲ ਸਾਡਾ ਆਪਸ ਦੇ ਵਿੱਚ, ਪਰਿਵਾਰ ਦੇ ਵਿੱਚ ਹੀ ਲੜਾਈ ਝਗੜਾ ਹੋਣਾ ਸ਼ੁਰੂ ਹੋ ਜਾਂਦਾ ਏ। ਤੇ ਜਿਸ ਘਰ ਦੇ ਵਿੱਚ ਲੜਾਈ ਝਗੜਾ ਨਿੱਤ ਦਾ ਬਣਿਆ ਰਹਿੰਦਾ ਹੈ, ਕਲਾ ਕਲੇਸ਼ ਹੁੰਦੀ ਰਹਿੰਦੀ ਏ, ਉਸ ਘਰ ਦੇ ਵਿੱਚ ਪੈਸੇ ਦੇ ਸੰਬੰਧੀ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਖੜੀਆਂ ਹੋਈਆਂ ਰਹਿੰਦੀਆਂ ਨੇ। ਉਸ ਘਰ ਦੇ ਵਿੱਚ ਮਾਤਾ ਲਕਸ਼ਮੀ ਦੇਵੀ ਜੀ ਕਦੇ ਵੀ ਵਾਸ ਨਹੀਂ ਕਰਦੀ ਜਿਸ ਘਰ ਦੇ ਵਿੱਚ ਕਲੇਸ਼ ਬਣਿਆ ਰਹਿੰਦਾ। ਤੇ ਇਸ ਤੋਂ ਇਲਾਵਾ ਦੂਸਰੀ ਚੀਜ਼ ਇਹ ਹੁੰਦੀ ਹੈ ਸਾਧ ਸੰਗਤ ਜੀ ਕਿ ਕਈ ਵਾਰ ਆਪਣਾ ਕੋਈ ਕਾਰੋਬਾਰ ਹੁੰਦਾ ਹੈ, ਆਪਣੀ ਸ਼ੌਪ ਹੁੰਦੀ ਹੈ ਜਾਂ ਫੈਕਟਰੀ ਹੁੰਦੀ ਹੈ, ਤਾਂ ਉਸ ਦੇ ਸਾਹਮਣੇ ਹੀ ਕਿਸੇ ਹੋਰ ਇਨਸਾਨ ਦੀ ਸ਼ੌਪ ਜਾਂ ਫੈਕਟਰੀ ਹੁੰਦੀ ਹੈ। ਜਦੋਂ ਆਪਣਾ ਕਾਰੋਬਾਰ ਵਧੀਆ ਚੱਲਦਾ ਹੈ ਤਾਂ ਸਾਹਮਣੇ ਵਾਲੇ ਦਾ ਕੋਈ ਕਾਰੋਬਾਰ ਨਹੀਂ ਚੱਲਦਾ, ਤਾਂ ਉਹ ਇਸ ਚੀਜ਼ ਤੋਂ ਸੜਨਾ ਸ਼ੁਰੂ ਕਰ ਦਿੰਦਾ ਹੈ, ਤਾਂ ਸਾਡੇ ਤੇ ਮਾੜਾ ਪ੍ਰਭਾਵ ਪੈਂਦਾ ਹੈ। ਉਹ ਸਾਡੇ ਤੇ ਕੁਝ ਨਾ ਕੁਝ ਮਾੜਾ ਕਰਨ ਕਰਾਉਣ ਬਾਰੇ ਸੋਚਦਾ ਰਹਿੰਦਾ ਹੈ ਤੇ ਕਰਦਾ ਰਹਿੰਦਾ ਹੈ, ਜਿਸ ਕਰਕੇ ਸਾਨੂੰ ਕਈ ਪਰੇਸ਼ਾਨੀਆਂ ਆਉਂਦੀਆਂ ਨੇ। ਤੇ ਇਹ ਸਾਰੀਆਂ ਪਰੇਸ਼ਾਨੀਆਂ ਨੇ ਜਿਹੜੀਆਂ ਇਸ ਉਪਾਅ ਦੇ ਨਾਲ ਤੁਰੰਤ ਹੀ ਦੂਰ ਹੋ ਜਾਣਗੀਆਂ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਚੌਵੀ ਘੰਟੇ ਦੇ ਵਿੱਚ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਵੇਗਾ। ਇਸ ਉਪਾਅ ਨੂੰ ਕਿੰਨਾ ਸਮਾਂ, ਕਦੋਂ, ਕਿਵੇਂ ਤੇ ਕਿਸ ਤਰੀਕੇ ਦੇ ਨਾਲ ਕਰਨਾ ਚਾਹੀਦਾ ਹੈ, ਇਹ ਸਾਰੀ ਜਾਣਕਾਰੀ ਹੁਣ ਤੁਹਾਨੂੰ ਅਸੀਂ ਦੱਸਣ ਲੱਗੇ ਹਾਂ। ਇਸ ਕਰਕੇ ਵੀਡੀਓ ਨੂੰ ਤੁਸੀਂ ਧਿਆਨ ਦੇ ਨਾਲ ਬਿਨਾਂ ਸਕਿਪ ਕੀਤੇ ਸੁਣਿਓ।
ਇਸ ਉਪਾਅ ਨੂੰ ਸਾਧ ਸੰਗਤ ਜੀ ਜੈਂਟਸ ਜਾਂ ਲੇਡੀ ਦੋਨਾਂ ਦੇ ਵਿੱਚੋਂ ਕੋਈ ਵੀ ਕਰ ਸਕਦਾ ਹੈ ਤੇ ਇਸ ਉਪਾਅ ਨੂੰ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਨੇ ਇੱਕ ਪਿਆਜ਼ ਲੈਣਾ ਹੈ। ਪਿਆਜ਼ ਜਿਹੜਾ ਉਹ ਸਾਬਤ ਤੇ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਗਲਿਆ ਹੋਇਆ ਪਿਆਜ਼, ਖਰਾਬ ਪਿਆਜ਼ ਤੁਸੀਂ ਨਹੀਂ ਲੈਣਾ। ਜਦੋਂ ਵੀ ਤੁਸੀਂ ਕੋਈ ਵੀ ਉਪਾਅ ਕਰਦੇ ਹੋ, ਉਸ ਦੇ ਵਿੱਚ ਜਿਹੜੀ ਵੀ ਚੀਜ਼ ਦੀ ਵਰਤੋਂ ਕਰਦੇ ਹੋ, ਬਿਲਕੁਲ ਸਾਫ਼ ਸੁਥਰੀ ਤੇ ਸਹੀ ਸਲਾਮਤ ਹੋਣੀ ਚਾਹੀਦੀ। ਕਹਿਣ ਦਾ ਭਾਵ ਕਿ ਖਰਾਬ ਤੇ ਟੁੱਟੀ ਹੋਈ ਨਹੀਂ ਹੋਣੀ ਚਾਹੀਦੀ। ਇਹ ਉਪਾਅ ਕਰਦੇ ਸਮੇਂ ਸਾਧ ਸੰਗਤ ਜੀ ਜੋ ਤੁਸੀਂ ਨੇ ਪਿਆਜ਼ ਲੈਣਾ ਹੈ, ਉਹ ਲਾਲ ਰੰਗ ਦਾ ਜੋ ਪਿਆਜ਼ ਹੁੰਦਾ ਹੈ ਲਾਲ, ਉਹ ਵਾਲਾ ਲੈਣਾ ਹੈ। ਪਿਆਜ਼ ਲੈਣ ਦੇ ਨਾਲ ਨਾਲ ਤੁਸੀਂ ਇੱਕ ਕਿੱਲ ਲੈਣੀ ਹੈ ਤੇ ਜਿਹੜੀ ਕਿੱਲ ਲੈਣੀ ਹੈ ਉਹ ਤੁਸੀਂ ਨਵੀਂ ਨਹੀਂ ਲੈਣੀ, ਤੁਹਾਡੇ ਘਰ ਦੇ ਵਿੱਚ ਕੋਈ ਪੁਰਾਣੀ ਪਈ ਹੋਵੇਗੀ, ਉਹ ਲੱਭ ਕੇ ਤੁਸੀਂ ਉਸ ਕਿੱਲ ਦਾ ਹੀ ਇਸਤੇਮਾਲ ਕਰਨਾ ਹੈ, ਨਵੀਂ ਕਿੱਲ ਨਹੀਂ ਵਰਤਣੀ। ਤੇ ਇਸ ਦੇ ਨਾਲ ਨਾਲ ਤੁਸੀਂ ਇੱਕ ਬਲੈਕ ਕਲਰ ਦਾ ਮਾਰਕਰ ਪੈਨ ਲੈਣਾ ਹੈ, ਜਿਸ ਦੇ ਨਾਲ ਬਹੁਤ ਸਹੀ ਤਰੀਕੇ ਦੇ ਨਾਲ ਅਸੀਂ ਲਿਖ ਸਕਦੇ ਹਾਂ। ਇੱਕ ਪੈਨ ਹੋਏਗਾ, ਇੱਕ ਮਾਰਕਰ ਹੋਏਗਾ। ਜੋ ਮਾਰਕਰ ਹੋਏਗਾ ਬਲੈਕ, ਉਹ ਤੁਸੀਂ ਲੈਣਾ ਹੈ ਤੇ ਇਸ ਨੂੰ ਤੁਸੀਂ ਲੈ ਕੇ ਆਪਣੇ ਘਰ ਦੀ ਜੋ ਦੱਖਣ ਦਿਸ਼ਾ ਹੈ ਉਸ ਦੇ ਵਿੱਚ ਤੁਸੀਂ ਲੈ ਕੇ ਬੈਠ ਜਾਣਾ ਹੈ ਇਹ ਤਿੰਨੇ ਚੀਜ਼ਾਂ ਨੂੰ। ਤੇ ਇਸ ਉਪਾਅ ਨੂੰ ਤੁਸੀਂ ਜ਼ਮੀਨ ਤੇ ਬੈਠ ਕੇ ਹੀ ਕਰਨਾ ਹੈ। ਤੇ ਜੋ ਤੁਸੀਂ ਪਿਆਜ਼ ਲਿਆ ਏ, ਸਭ ਤੋਂ ਪਹਿਲਾਂ ਤੁਸੀਂ ਉਸ ਪਿਆਜ਼ ਨੂੰ ਚੱਕਣਾ ਹੈ ਤੇ ਜੋ ਮਾਰਕਰ ਬਲੈਕ ਕਲਰ ਦਾ ਲਿਆ ਏ ਉਸ ਦੇ ਨਾਲ ਤਾਂ ਤੁਸੀਂ ਪਿਆਜ਼ ਦੇ ਉੱਪਰ ਬਲੈਕ ਮਾਰਕਰ ਦੇ ਨਾਲ ਲਿਖ ਦੇਣਾ ਹੈ ਦੁਸ਼ਮਣ। ਤੇ ਦੁਸ਼ਮਣ ਕਿਉਂ ਲਿਖਣਾ ਹੈ? ਕਿਉਂਕਿ ਇੱਕ ਵੀ ਹੋ ਸਕਦਾ, ਦੋ ਵੀ ਹੋ ਸਕਦਾ, ਤਿੰਨ ਵੀ ਹੋ ਸਕਦੇ ਨੇ ਤੇ ਕਈ ਵੀ ਹੋ ਸਕਦੇ ਨੇ ਤੇ ਕਈ ਗੁਪਤ ਰੂਪ ਦੇ ਵਿੱਚ ਵੀ ਜਿਹੜੇ ਤੁਹਾਡੇ ਦੁਸ਼ਮਣ ਨੇ ਹੋ ਸਕਦੇ ਨੇ, ਜਿਨ੍ਹਾਂ ਦੇ ਬਾਰੇ ਤੁਹਾਨੂੰ ਜਾਣਕਾਰੀ ਹੀ ਨਹੀਂ ਹੁੰਦੀ। ਤੇ ਜੇਕਰ ਸਾਧ ਸੰਗਤ ਜੀ ਕਈ ਭੈਣ ਭਰਾਵਾਂ ਦਾ ਇਹ ਵਿਚਾਰ ਹੁੰਦਾ ਹੈ ਕਿ ਸਾਡਾ ਇੱਕ ਦੁਸ਼ਮਣ ਹੈ, ਕਿ ਅਸੀਂ ਉਸ ਦਾ ਨਾਮ ਲਿਖ ਸਕਦੇ ਹਾਂ। ਜੇਕਰ ਤਾਂ ਤੁਹਾਡਾ ਕੋਈ ਇੱਕ ਦੁਸ਼ਮਣ ਹੈ ਤਾਂ ਤੁਸੀਂ ਉਸ ਦਾ ਨਾਮ ਹੀ ਲਿਖ ਸਕਦੇ ਹੋ। ਜੇਕਰ ਤੁਹਾਨੂੰ ਪਤਾ ਹੀ ਨਹੀਂ ਕਿ ਤੁਹਾਡੇ ਕਿੰਨੇ ਦੁਸ਼ਮਣ ਨੇ, ਜਿਸ ਕਰਕੇ ਤੁਹਾਨੂੰ ਕਈ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ ਹੈ, ਕਈ ਮੁਸ਼ਕਲਾਂ ਦਾ, ਤਾਂ ਤੁਸੀਂ ਇਸ ਪਿਆਜ਼ ਦੇ ਉੱਪਰ ਤੁਸੀਂ ਦੁਸ਼ਮਣ ਲਿਖ ਸਕਦੇ ਹੋ। ਇਸ ਦੇ ਵਿੱਚ ਜਿੰਨੇ ਵੀ ਤੁਹਾਨੂੰ ਲੋਕ ਨੁਕਸਾਨ ਪਹੁੰਚਾਉਂਦੇ ਨੇ ਜਾਂ ਜੋ ਵੀ ਤੁਹਾਡਾ ਮਾੜਾ ਸੋਚਦੇ ਨੇ, ਉਹ ਸਾਰੇ ਹੀ ਇਸ ਵਿੱਚ ਆ ਜਾਣਗੇ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ ਜਿੱਥੇ ਪਿਆਜ਼ ਦੇ ਉੱਪਰ ਤੁਸੀਂ ਦੁਸ਼ਮਣ ਲਿਖਿਆ ਹੋਵੇਗਾ ਤੇ ਨੀਚੇ ਉਸ ਲਿਖੇ ਦੇ ਨੀਚੇ ਤੁਸੀਂ ਕ੍ਰਾਸ ਕਰ ਦੇਣਾ ਹੈ, ਜਿਵੇਂ ਆਪਾਂ ਐਕਸ ਲਿਖਦੇ ਹਾਂ, ਇੱਕ ਕਾਂਟੀ ਦਾ ਨਿਸ਼ਾਨ ਹੁੰਦਾ ਹੈ, ਉਹ ਕ੍ਰਾਸ ਕਰ ਦੇਣਾ ਹੈ ਤੇ ਉਸ ਦੇ ਨੀਚੇ ਹੀ ਤੁਸੀਂ ਲਿਖਣਾ ਹੈ ਇੱਕ ਸ਼ਬਦ ਤ੍ਰਿਮ।
ਤੇ ਇਸ ਨੂੰ ਧਿਆਨ ਰੱਖਿਓ ਕਿ ਲਿਖਣਾ ਇੱਕ ਹੀ ਵਾਰ ਹੁੰਦਾ ਏ, ਦੋ ਤਿੰਨ ਵਾਰ ਜਿਵੇਂ ਆਪਣੇ ਕੋਲ ਇੱਕ ਵਾਰ ਸਹੀ ਨਹੀਂ ਲਿਖਿਆ ਗਿਆ, ਆਪਾਂ ਦੂਸਰੀ ਵਾਰ ਲਿਖ ਲੈਂਦੇ ਹਾਂ, ਇੱਕ ਵਾਰ ਹੀ ਇਸ ਨੂੰ ਲਿਖਣਾ ਹੈ। ਇੰਨਾ ਕਰਨ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਤੁਸੀਂ ਨੇ ਇੱਕ ਸ਼ਬਦ ਬੋਲਣਾ ਹੈ ਤੇ ਇਸ ਨੂੰ ਚੰਗੀ ਤਰ੍ਹਾਂ ਧਿਆਨ ਦੇ ਨਾਲ ਸੁਣਿਓ। ਉਹ ਸ਼ਬਦ ਏ ਓਮ ਕਰੀਮ ਕਰੀਮ ਸ਼ਤਰੂ ਨਸ਼ਾਨੀ ਕਰੀਮ ਕਰੀਮ ਫਟ ਸਵਾਹਾ। ਤੇ ਇਹ ਸ਼ਬਦ ਨੂੰ ਤੁਸੀਂ ਗਿਆਰਾਂ ਵਾਰ ਬੋਲਣਾ ਹੈ ਤੇ ਇਹ ਸ਼ਬਦ ਨੂੰ ਬੋਲਦੇ ਸਮੇਂ ਹੀ ਜਿੱਥੇ ਤੁਸੀਂ ਪਿਆਜ਼ ਦੇ ਉੱਪਰ ਦੁਸ਼ਮਣ ਲਿਖਿਆ ਹੋਵੇਗਾ, ਉੱਥੇ ਜੋ ਤੁਸੀਂ ਕਿੱਲ ਲਈ ਹੋਵੇਗੀ ਉਸ ਕਿੱਲ ਨੂੰ ਵਿੱਚ ਗੱਡ ਦੇਣਾ ਹੈ ਪਿਆਜ਼ ਦੇ। ਜਿੱਥੇ ਤੁਸੀਂ ਦੁਸ਼ਮਣ ਲਿਖਿਆ ਉਹ ਦੁਸ਼ਮਣ ਦੇ ਉੱਪਰ ਹੀ ਤੁਸੀਂ ਇਸ ਕਿੱਲ ਨੂੰ ਪਿਆਜ਼ ਦੇ ਵਿੱਚ ਗੱਡ ਦੇਣਾ ਹੈ। ਇਸ ਨੂੰ ਤੁਸੀਂ ਧਿਆਨ ਦੇ ਵਿੱਚ ਰੱਖ ਕੇ ਚੰਗੀ ਤਰ੍ਹਾਂ ਤੁਸੀਂ ਕਰਨਾ ਹੈ। ਇਸ ਗੱਲ ਦਾ ਵੀ ਧਿਆਨ ਰੱਖਿਓ ਕਿ ਇਸ ਕਿੱਲ ਨੂੰ ਤੁਸੀਂ ਗੱਡਣਾ ਉਸ ਸਮੇਂ ਹੈ ਜਦੋਂ ਤੁਸੀਂ ਇਸ ਮੰਤਰ, ਇਸ ਸ਼ਬਦ ਦਾ ਤੁਸੀਂ ਗਿਆਰਾਂ ਵਾਰ ਜਾਪ ਕਰਨਾ ਹੈ, ਗਿਆਰਾਂ ਵਾਰ ਇਸ ਸ਼ਬਦ ਨੂੰ ਤੁਸੀਂ ਬੋਲਣਾ, ਉਸ ਸਮੇਂ ਤੁਸੀਂ ਕਿੱਲ ਨੂੰ ਪਿਆਜ਼ ਦੇ ਵਿੱਚ ਗੱਡ ਦੇਣਾ ਹੈ। ਇਸ ਉਪਾਅ ਨੂੰ ਕਰਦੇ ਸਮੇਂ ਤੁਸੀਂ ਕਿਸੇ ਨੂੰ ਦੱਸਣਾ ਨਹੀਂ, ਬਿਨਾਂ ਦੱਸੇ ਗੁਪਤ ਵਿਧੀ ਦੇ ਨਾਲ ਛੁਪਾ ਕੇ ਤੁਸੀਂ ਇਸ ਉਪਾਅ ਨੂੰ ਕਰਨਾ ਹੈ।
ਇਸ ਕਰਕੇ ਜਿਹੜੇ ਵੀ ਭੈਣ ਭਰਾ ਇਸ ਵੀਡੀਓ ਨੂੰ ਦੇਖ ਰਹੇ ਨੇ, ਜੇਕਰ ਉਹ ਚਾਹੁੰਦੇ ਆ ਕਿ ਉਹਨਾਂ ਦੇ ਦੁੱਖ ਤਕਲੀਫ ਦੂਰ ਹੋਣ, ਉਹਨਾਂ ਦਾ ਭਲਾ ਹੋਵੇ, ਤੇ ਆਪਣੇ ਭਲੇ ਦੇ ਲਈ ਇਸ ਉਪਾਅ ਨੂੰ ਜ਼ਰੂਰ ਕਰਨ। ਤੇ ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ, ਜਦੋਂ ਵੀ ਆਪਾਂ ਕੋਈ ਕੰਮ ਕਰਨਾ ਹੁੰਦਾ, ਤੁਸੀਂ ਵੀ ਇਹ ਗੱਲ ਨੋਟ ਕੀਤੀ ਹੋਵੇਗੀ, ਜਿਵੇਂ ਮੰਨ ਲਓ ਕਿ ਅੱਜ ਸ਼ਨੀਵਾਰ ਦਾ ਦਿਨ ਹੈ, ਅਸੀਂ ਇਸ ਉਪਾਅ ਨੂੰ ਕਰਨਾ ਹੈ ਤੇ ਸ਼ਨੀਵਾਰ ਦਾ ਦਿਨ ਆਉਣ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਹੀ ਸਾਡੇ ਘਰ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਪਰੇਸ਼ਾਨੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਵੇਂ ਕਿ ਮਾੜੀਆਂ ਸ਼ਕਤੀਆਂ ਸਾਨੂੰ ਘੇਰ ਲੈਂਦੀਆਂ ਤਾਂ ਜੋ ਕਿ ਅਸੀਂ ਇਸ ਕੰਮ ਨੂੰ, ਇਸ ਉਪਾਅ ਨੂੰ ਨਾ ਕਰ ਸਕੀਏ। ਜਿਵੇਂ ਸਮਝ ਲਓ ਕਿ ਸਾਨੂੰ ਸਰੀਰਕ ਤੌਰ ਤੇ ਕੋਈ ਪ੍ਰੋਬਲਮ ਆ ਜਾਂਦੀ ਹੈ, ਸਾਡਾ ਸਿਰ ਦਰਦ ਕਰਦਾ ਹੈ, ਜਾਂ ਫਿਰ ਸਾਨੂੰ ਘਬਰਾਹਟ ਹੁੰਦੀ ਹੈ, ਜਾਂ ਫਿਰ ਘਰ ਦੇ ਵਿੱਚ ਕੋਈ ਕਲਾ ਕਲੇਸ਼ ਹੋ ਜਾਂਦੀ ਹੈ ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ। ਇਸੇ ਤਰੀਕੇ ਦੇ ਨਾਲ ਜਦੋਂ ਸਾਨੂੰ ਕੋਈ ਸਰੀਰਕ ਤੌਰ ਤੇ ਦੁੱਖ ਤਕਲੀਫ ਹੁੰਦਾ, ਅਸੀਂ ਡਾਕਟਰ ਦੇ ਕੋਲ ਵੀ ਜਾਂਦੇ ਹਾਂ, ਉੱਥੇ ਜਾ ਕੇ ਆਪਣੀਆਂ ਰਿਪੋਰਟਸ ਵੀ ਕਰਵਾਉਂਦੇ ਹਾਂ। ਰਿਪੋਰਟਸ ਕਰਵਾਉਣ ਦੇ ਬਾਵਜੂਦ ਵੀ ਉਹਨਾਂ ਦੇ ਵਿੱਚ ਕੁਝ ਆਉਂਦਾ ਨਹੀਂ, ਪਰ ਪਰ ਸਾਨੂੰ ਇਸ ਤਰੀਕੇ ਦੇ ਨਾਲ ਲੱਗਦਾ ਰਹਿੰਦਾ ਕਿ ਜਿਵੇਂ ਸਾਡੇ ਸਰੀਰ ਨੂੰ ਕੋਈ ਨਾ ਕੋਈ ਪ੍ਰੋਬਲਮ ਹੈ। ਇਸੇ ਤਰੀਕੇ ਦੇ ਨਾਲ ਸਾਨੂੰ ਕੁਝ ਸਮਝ ਨਹੀਂ ਆਉਂਦਾ। ਸੋ ਇਸੇ ਤਰੀਕੇ ਦੇ ਨਾਲ ਸਾਨੂੰ ਕੁਝ ਵੀ ਸਮਝ ਨਹੀਂ ਆਉਂਦਾ ਕਿ ਸਾਡੀ ਜਿਹੜੀਆਂ ਰਿਪੋਰਟਸ ਹੁੰਦੀਆਂ ਵੀ ਇੱਕਦਮ ਸਹੀ ਹੁੰਦੀਆਂ ਨੇ, ਪਰ ਜਿਹੜਾ ਸਾਡਾ ਸਰੀਰ ਏ, ਸਰੀਰ ਦੇ ਹਰ ਇੱਕ ਹਿੱਸੇ ਦੇ ਵਿੱਚੋਂ ਦਰਦ, ਹੱਥ, ਪੈਰ, ਸਿਰ, ਇਹ ਸਭ ਦੁਖਦਾ ਏ ਤੇ ਸਾਨੂੰ ਘਬਰਾਹਟ ਹੁੰਦੀ। ਇਸ ਤਰ੍ਹਾਂ ਦੀਆਂ ਹੋਰ ਵੀ ਘਰ ਦੇ ਵਿੱਚ ਕਈ ਪ੍ਰੋਬਲਮ ਸਾਨੂੰ ਫੇਸ ਕਰਨੀਆਂ ਪੈਂਦੀਆਂ ਨੇ।
ਸੋ ਇਸੇ ਤਰੀਕੇ ਦੇ ਨਾਲ ਜਦੋਂ ਸਾਡੇ ਘਰ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਨੇ ਤੇ ਬਿਨਾਂ ਮਤਲਬ ਤੋਂ ਲੜਾਈ ਝਗੜੇ ਹੁੰਦੇ ਆ, ਤੇ ਇਸ ਤੋਂ ਸਪਸ਼ਟ ਇਹ ਸਾਬਿਤ ਹੁੰਦਾ ਏ ਕਿ ਸਾਡੇ ਤੇ ਸਾਡੇ ਘਰ ਪਰਿਵਾਰ ਦੇ ਉੱਪਰ ਮਾੜੀਆਂ ਸ਼ਕਤੀਆਂ ਦਾ ਪੂਰਾ ਪ੍ਰਭਾਵ ਪਿਆ ਹੋਇਆ ਹੈ। ਤੇ ਜੇਕਰ ਅਸੀਂ ਚਾਹੁੰਦੇ ਹਾਂ ਕਿ ਇਹ ਸਾਰੀਆਂ ਮਾੜੀਆਂ ਸ਼ਕਤੀਆਂ ਆਪਣੇ ਘਰ ਦੇ ਵਿੱਚੋਂ ਬਾਹਰ ਕੱਢੀਏ, ਤੇ ਇਹਨਾਂ ਨੂੰ ਬਾਹਰ ਕੱਢਣ ਦਾ ਸਭ ਤੋਂ ਵਧੀਆ ਜਿਹੜਾ ਦਿਨ ਹੁੰਦਾ ਏ ਉਹ ਹੁੰਦਾ ਏ ਸ਼ਨੀਵਾਰ ਦਾ ਤੇ ਜਾਂ ਫਿਰ ਮੱਸਿਆ ਦਾ। ਕਿਉਂਕਿ ਹੁੰਦਾ ਕੀ ਹੈ ਕਿ ਜੇਕਰ ਸਾਡੇ ਘਰ ਦੇ ਉੱਪਰ ਕਿਸੇ ਮਾੜੀਆਂ ਚੀਜ਼ਾਂ ਨੇ ਕਬਜ਼ਾ ਕੀਤਾ ਹੋਇਆ ਜਾਂ ਫਿਰ ਸਾਡੇ ਸਰੀਰ ਦੇ ਉੱਪਰ ਕੀਤਾ ਹੋਇਆ ਏ, ਤਾਂ ਤੁਸੀਂ ਸਮਝ ਲਓ ਕਿ ਤੁਹਾਡੇ ਘਰ ਦੇ ਉੱਪਰ ਜਾਂ ਤੁਹਾਡੇ ਪਰਿਵਾਰ ਦੇ ਉੱਪਰ ਕਿਵੇਂ ਚੰਗਾ ਹੋ ਸਕਦਾ ਹੈ। ਜੇਕਰ ਤੁਸੀਂ ਚੰਗਾ ਕਰੋਗੇ ਵੀ ਤਾਂ ਤੁਸੀਂ ਸਮਝ ਲਓ ਕਿ ਤੁਸੀਂ ਚੰਗਾ ਕਰਨ ਦੇ ਲਈ ਜਾਂਦੇ ਹੋ, ਪਰ ਤੁਹਾਡੇ ਉੱਥੇ ਹਰ ਇੱਕ ਕੰਮ ਤੇ, ਕਾਰੋਬਾਰ ਤੇ, ਕਿਸੇ ਵੀ ਕੰਮ ਦੇ ਲਈ ਜਾ ਰਹੇ ਹੋ, ਉੱਥੇ ਰੋਕ ਲੱਗ ਜਾਵੇਗੀ। ਕਿਉਂਕਿ ਜਿਹੜੀਆਂ ਮਾੜੀਆਂ ਚੀਜ਼ਾਂ ਹੁੰਦੀਆਂ ਨੇ ਉਹ ਰੋਕ ਲਗਾ ਦਿੰਦੀਆਂ ਨੇ, ਕਿਉਂਕਿ ਉਹ ਚਾਹੁੰਦੀਆਂ ਨਹੀਂ ਹੁੰਦੀਆਂ ਕਿ ਸਾਡੇ ਘਰ ਦਾ ਜਾਂ ਫਿਰ ਸਾਡਾ ਕੁਝ ਚੰਗਾ ਹੋਵੇ, ਕਿਉਂਕਿ ਉਹ ਤੁਹਾਡੇ ਸਰੀਰ ਨੂੰ ਇਸ ਤਰੀਕੇ ਦਾ ਬਣਾ ਦਿੰਦੀਆਂ ਨੇ ਕਿ ਤੁਹਾਡਾ ਉੱਠਣ ਨੂੰ ਬਿਲਕੁਲ ਵੀ ਮਨ ਨਹੀਂ ਕਰਦਾ ਤੇ ਨਾ ਹੀ ਤੁਹਾਡਾ ਕੰਮ ਕਰਨ ਨੂੰ ਮਨ ਕਰਦਾ ਹੈ। ਤੇ ਇਸ ਕਰਕੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਿਹੜਾ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ, ਇਸ ਉਪਾਅ ਨੂੰ ਤੁਸੀਂ ਜ਼ਰੂਰ ਕਰਕੇ ਦੇਖੋ। ਇਸ ਉਪਾਅ ਨੂੰ ਕਰਨ ਦੇ ਨਾਲ ਜਿਹੜੀਆਂ ਮਾੜੀਆਂ ਚੀਜ਼ਾਂ ਨੇ ਉਹ ਤੁਹਾਡੇ ਘਰ ਦੇ ਵਿੱਚੋਂ ਨਿਕਲ ਜਾਣਗੀਆਂ ਤੇ ਇਸ ਦੇ ਨਾਲ ਨਾਲ ਤੁਹਾਡੇ ਘਰ ਦੇ ਵਿੱਚ ਧਨ, ਦੌਲਤ, ਪੈਸਾ ਤੇ ਬਰਕਤ, ਕਹਿਣ ਦਾ ਭਾਵ ਕਿ ਹਰ ਇੱਕ ਚੀਜ਼ ਤੁਹਾਡੇ ਘਰ ਦੇ ਵਿੱਚ ਆਵੇਗੀ। ਇਸ ਦੇ ਨਾਲ ਨਾਲ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਇਸੇ ਤਰੀਕੇ ਦੇ ਨਾਲ ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਕਰਨਾ ਹੋਵੇਗਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਕਰਨ ਦਾ ਸਹੀ ਸਮਾਂ ਤੇ ਵਿਧੀ ਤੇ ਕਿਹੜੀ-ਕਿਹੜੀ ਚੀਜ਼ ਦੀ ਜ਼ਰੂਰਤ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਇਸ ਦਿਨ ਸ਼ਨੀਵਾਰ ਦੇ ਦਿਨ ਨੂੰ, ਵੈਸੇ ਤਾਂ ਹਰ ਇੱਕ ਦਿਨ ਹੀ ਸਾਨੂੰ ਪਾਠ ਪੂਜਾ ਕਰਨਾ ਚਾਹੀਦਾ ਹੈ, ਪਰ ਇਹ ਸ਼ਨੀਵਾਰ ਦਾ ਦਿਨ ਜੋ ਸ਼ਨੀ ਦੇਵ ਨੂੰ ਸਮਰਪਿਤ ਹੈ, ਇਸ ਦਿਨ ਖਾਸ ਕਰਕੇ ਸਾਨੂੰ ਪਾਠ ਪੂਜਾ ਵੀ ਕਰਨਾ ਚਾਹੀਦਾ ਹੈ।
ਕਿ ਜਿਹੜੇ ਲੋੜਵੰਦ ਗਰੀਬ ਪਰਿਵਾਰ ਹੁੰਦੇ ਨੇਗੇ, ਉਹਨਾਂ ਨੂੰ ਜਿੰਨਾ ਹੋ ਸਕੇ ਦਾਨ ਪੁੰਨ ਦਾ ਕੰਮ ਵੀ ਕਰਨਾ ਚਾਹੀਦਾ, ਉਹਨਾਂ ਨੂੰ ਜ਼ਰੂਰਤ ਦੀਆਂ ਚੀਜ਼ਾਂ ਵੀ ਦਵਾਉਣੀਆਂ ਚਾਹੀਦੀਆਂ ਨੇ। ਤੇ ਜੇਕਰ ਤੁਸੀਂ ਦਾਨ ਕਰ ਰਹੇ ਹੋ ਨਾ, ਤੇ ਸੱਚੇ ਮਨ ਦੇ ਨਾਲ ਕਰੋ, ਦੋ ਚਿੱਤਾ ਮਨ ਕਰਕੇ ਨਾ ਕਰੋ ਕਿ ਅਸੀਂ ਇੰਨਾ ਦਾਨ ਕਰ ਦਿੱਤਾ, ਇੰਨੇ ਪੈਸੇ ਲੱਗ ਗਏ, ਸੋ ਇਹ ਕੀਤਾ ਹੋਇਆ ਦਾਨ ਸਾਨੂੰ ਲੱਗਦਾ ਨਹੀਂ। ਜਿਹੜਾ ਵੀ ਤੁਸੀਂ ਜ਼ਰੂਰਤਮੰਦ ਵਿਅਕਤੀ ਨੂੰ ਪੁੰਨਦਾਨ ਕਰ ਰਹੇ ਹੋ ਤੇ ਉਸ ਦੀ ਜ਼ਰੂਰਤ ਦੀ ਚੀਜ਼ ਦੇ ਮੁਤਾਬਕ ਹੀ ਉਸ ਨੂੰ ਪੁੰਨਦਾਨ ਕਰੋ, ਕਿਉਂਕਿ ਜੇਕਰ ਅਸੀਂ ਪੁੰਨਦਾਨ ਕਰਾਂਗੇ, ਇੰਨੇ ਕਾਬਿਲ ਸਾਨੂੰ ਪਰਮਾਤਮਾ ਨੇ ਦਿੱਤਾ ਹੋਇਆ, ਬਣਾਇਆ ਹੋਇਆ, ਤਾਂ ਇਸ ਦੇ ਨਾਲ ਸਾਡੇ ਪਰਿਵਾਰ ਤੇ ਫੈਮਿਲੀ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਆਵੇਗੀ। ਇਸੇ ਤਰੀਕੇ ਦੇ ਨਾਲ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਅੱਜ ਦੇ ਉਪਾਅ ਦੀ। ਅੱਜ ਦਾ ਉਪਾਅ ਮਤਲਬ ਕਿ ਸ਼ਨੀਵਾਰ ਦਾ ਉਪਾਅ, ਤੇ ਤੁਸੀਂ ਕੀ ਕਰਨਾ ਹੋਵੇਗਾ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪਿਆਜ਼ ਦੇ ਬਾਰੇ। ਪਿਆਜ਼ ਦਾ ਜਿਹੜਾ ਸੰਬੰਧ ਹੈ ਉਹ ਕੇਤੂ ਦੇ ਨਾਲ, ਪਿਆਜ਼ ਕੇਤੂ ਦੇ ਨਾਲ ਜੁੜਿਆ ਹੋਇਆ ਏ। ਇਸੇ ਤਰੀਕੇ ਦੇ ਨਾਲ ਸਾਡੇ ਘਰ ਦੇ ਵਿੱਚ ਜਿੰਨੀਆਂ ਵੀ ਨਕਾਰਾਤਮਕ ਊਰਜਾ, ਮਾੜੀਆਂ ਸ਼ਕਤੀਆਂ ਨੇ, ਉਹਨਾਂ ਨੂੰ ਅਸੀਂ ਇਹ ਉਪਾਅ ਕਰਕੇ ਆਪਣੇ ਘਰ ਤੋਂ ਬਾਹਰ ਕੱਢਣਾ ਹੈ। ਤੇ ਜ਼ਿਆਦਾਤਰ ਨਕਾਰਾਤਮਕ ਊਰਜਾ, ਇਹ ਮਾੜੀਆਂ ਸ਼ਕਤੀਆਂ ਸਾਡੇ ਘਰ ਦੇ ਵਿੱਚ ਉਸ ਸਥਾਨ ਤੇ ਜ਼ਿਆਦਾ ਹੁੰਦੀਆਂ ਨੇ ਜਿਸ ਸਥਾਨ ਤੇ ਬਹੁਤ ਹੀ ਜ਼ਿਆਦਾ ਗੰਦਗੀ ਹੁੰਦੀ ਹੈ, ਤੇ ਜਾਂ ਫਿਰ ਜਿੱਥੇ ਸਾਡੇ ਘਰ ਦੇ ਵਿੱਚ ਜ਼ਿਆਦਾਤਰ ਹਨੇਰਾ ਰਹਿੰਦਾ, ਉੱਥੇ ਹੀ ਇਹ ਮਾੜੀਆਂ ਸ਼ਕਤੀਆਂ ਦਾ ਵਾਸ ਹੁੰਦਾ ਹੈ। ਇਸ ਤਰੀਕੇ ਦੇ ਨਾਲ ਅਸੀਂ ਬਹੁਤ ਵਾਰ ਵੀਡੀਓ ਦੇ ਵਿੱਚ ਤੁਹਾਨੂੰ ਇਹ ਗੱਲਬਾਤ ਸਾਂਝੀ ਕੀਤੀ ਹੈ ਕਿ ਤੁਸੀਂ ਆਪਣੀ ਰਸੋਈ ਨੂੰ ਵੀ ਸਾਫ਼ ਸੁਥਰੀ ਰੱਖਿਆ ਕਰੋ, ਕਿਉਂਕਿ ਕਈ ਲੋਕ ਕੀ ਕਰਦੇ ਆ, ਜੋ ਤਾਂ ਲੋਕ ਕੰਮਕਾਰ ਤੋਂ ਆਉਂਦੇ ਆ, ਉਹ ਥੱਕੇ ਹੋਣ ਦੇ ਕਰਕੇ ਆਪਣਾ ਖਾਣਾ ਪੀਣਾ ਖਾ ਕੇ ਤੇ ਉਹ ਜਿਹੜੇ ਜੂਠੇ ਭਾਂਡੇ ਹੁੰਦੇ ਆ ਇਸ ਤਰੀਕੇ ਦੇ ਨਾਲ ਹੀ ਰਸੋਈ ਦੀ ਸਲੈਬ ਤੇ ਛੱਡ ਦਿੰਦੇ ਨੇ। ਪਰ ਕਦੇ ਵੀ ਸਾਨੂੰ ਇਹ ਗਲਤੀ ਨਹੀਂ ਕਰਨੀ ਚਾਹੀਦੀ। ਜਦੋਂ ਵੀ ਅਸੀਂ ਆਪਣਾ ਰੋਟੀ ਪਾਣੀ ਖਾਣਾ ਖਾਂਦੇ ਹਾਂ, ਉਸ ਤੋਂ ਬਾਅਦ ਦੇ ਵਿੱਚ ਭਾਂਡੇ ਸਾਫ਼ ਕਰਕੇ ਰਸੋਈ ਨੂੰ ਸਾਫ਼ ਕਰਕੇ ਰੱਖਣਾ ਚਾਹੀਦਾ, ਤਾਂ ਜੋ ਕਿ ਮਾੜੀਆਂ ਸ਼ਕਤੀਆਂ, ਇਹ ਮਾੜੀ ਊਰਜਾ, ਨਕਾਰਾਤਮਕ ਸ਼ਕਤੀਆਂ ਸਾਡੀ ਰਸੋਈ ਦੇ ਵਿੱਚ ਦਾਖਲ ਨਾ ਹੋਣ। ਤੇ ਇਸੇ ਤਰੀਕੇ ਦੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਉਪਾਅ ਦੀ। ਉਪਾਅ ਅਸੀਂ ਕਰਨਾ ਹੈ, ਇਹ ਦੋ ਉਪਾਅ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਇੱਕ ਉਪਾਅ ਕਰਨੇ ਦੋਨੇ ਹੀ ਪਿਆਜ਼ ਦੇ ਨਾਲ ਹੈ। ਜਿਹੜਾ ਇੱਕ ਉਪਾਅ ਉਹ ਤੁਸੀਂ ਕਰਨਾ ਹੈ ਪਿਆਜ਼ ਦੇ ਛਿਲਕੇ ਦੇ ਨਾਲ, ਤੇ ਜਿਹੜਾ ਦੂਸਰਾ ਉਪਾਅ ਉਹ ਤੁਸੀਂ ਕਰਨਾ ਹੈ ਪਿਆਜ਼ ਦੇ ਨਾਲ। ਇਸੇ ਤਰੀਕੇ ਦੇ ਨਾਲ ਤੁਸੀਂ ਕੀ ਕਰਨਾ ਹੈ ਕਿ ਇੱਕ ਸਾਫ਼ ਸੁਥਰਾ ਪਿਆਜ਼ ਲੈਣਾ ਤੇ ਉਸ ਦੇ ਜਿਹੜੇ ਉੱਪਰਲੇ ਛਿਲਕੇ ਹੋਣਗੇ, ਛਿਲਕਾ ਜੋ ਆਪਾਂ ਪਿਆਜ਼ ਛਿੱਲਦੇ ਹਾਂ, ਉਸ ਛਿਲਕੇ ਨੂੰ ਤੁਸੀਂ ਕਿਸੇ ਬਰਤਨ ਦੇ ਵਿੱਚ ਪਾ ਲੈਣੇ ਆ। ਛਿਲਕੇ ਬਰਤਨ ਕਿਸੇ ਵੀ ਧਾਤੂ ਦਾ ਤੁਸੀਂ ਲੈ ਸਕਦੇ ਹੋ, ਤੇ ਉਹ ਛਿਲਕੇ ਬਰਤਨ ਦੇ ਵਿੱਚ ਪਾਉਣ ਤੋਂ ਬਾਅਦ ਦੇ ਵਿੱਚ ਦੂਸਰੀ ਜਿਹੜੀ ਤੁਸੀਂ ਚੀਜ਼ ਲੈਣੀ ਹੈ ਉਹ ਲੈਣਾ ਹੈ ਇੱਕ ਕਪੂਰ ਦਾ ਟੁਕੜਾ, ਤੇ ਉਸ ਨੂੰ ਤੁਸੀਂ ਇਸ ਬਰਤਨ ਦੇ ਵਿੱਚ ਗੰਢੇ ਦੇ ਛਿਲਕੇ ਪਾਏ ਆ ਉਸ ਦੇ ਵਿੱਚ ਰੱਖ ਕੇ ਉਹ ਕਪੂਰ ਦੇ ਟੁਕੜੇ ਦੇ ਨਾਲ ਗੰਢਿਆਂ ਦੇ ਛਿਲਕੇ ਨੂੰ ਜਲਾ ਦੇਣਾ ਹੈ, ਤੇ ਉਸ ਦਾ ਜਿਹੜਾ ਧੂੰਆਂ ਹੋਵੇਗਾ ਉਹ ਤੁਸੀਂ ਰਸੋਈ ਤੋਂ ਇਹ ਉਪਾਅ ਤੁਸੀਂ ਰਸੋਈ ਤੋਂ ਸ਼ੁਰੂ ਕਰਨਾ ਹੈ ਤੇ ਰਸੋਈ ਤੋਂ ਸ਼ੁਰੂ ਕਰਕੇ ਆਪਣੇ ਘਰ ਦੇ ਹਰ ਇੱਕ ਕੋਨੇ ਦੇ ਵਿੱਚ ਇਸ ਦਾ ਧੂੰਆਂ ਤੁਸੀਂ ਕਰ ਦੇਣਾ ਹੈ। ਇਸੇ ਤਰੀਕੇ ਦੇ ਨਾਲ ਸਾਰੇ ਹਰ ਇੱਕ ਕੋਨੇ ਦੇ ਵਿੱਚ ਧੂੰਆਂ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ, ਇੱਕ ਪਿਆਜ਼ ਲੈਣਾ ਹੋਰ, ਜੋ ਛਿੱਲਿਆ ਹੋਇਆ ਸੀ ਉਹ ਨਹੀਂ, ਅਲੱਗ ਤੋਂ ਇੱਕ ਪਿਆਜ਼ ਲੈਣਾ ਏ। ਲੈ ਕੇ ਤੇ ਉਸ ਪਿਆਜ਼ ਦੇ ਤੁਸੀਂ ਦੋ ਟੁਕੜੇ ਕਰ ਲੈਣੇ ਨੇ, ਪਿਆਜ਼ ਨੂੰ ਦੋ ਹਿੱਸਿਆਂ ਦੇ ਵਿੱਚ ਕਰ ਲੈਣਾ ਹੈ। ਇਸ ਤਰੀਕੇ ਦੇ ਨਾਲ ਚਾਹੇ ਤਾਂ ਤੁਸੀਂ ਪਿਆਜ਼ ਦੇ ਦੋ ਟੁਕੜੇ ਕਰ ਸਕਦੇ ਹੋ ਜਾਂ ਫਿਰ ਤੁਸੀਂ ਉਸ ਪਿਆਜ਼ ਦੇ ਵਿੱਚ ਇਕੱਲਾ ਚੀਰਾ ਲਗਾ ਸਕਦੇ ਹੋ। ਜਿਵੇਂ ਕਿ ਆਪਾਂ ਕੋਈ ਚੀਜ਼ ਭਰਵੀਂ ਬਣਾਉਣੇ ਆ ਘਰ ਦੇ ਵਿੱਚ, ਜਿਵੇਂ ਕਿ ਭਰਵੀਂ ਮਿਰਚ ਬਣਾਉਣੇ ਆ, ਉਸ ਦੇ ਵਿੱਚ ਇੱਕ ਚੀਰਾ ਲਗਾ ਕੇ ਵਿੱਚ ਮਸਾਲਾ ਭਰਦੇ ਆ, ਉਸੇ ਤਰੀਕੇ ਦੇ ਨਾਲ ਤੁਸੀਂ ਇੱਕ ਪਿਆਜ਼ ਦੇ ਵਿੱਚ ਚੀਰਾ ਲਗਾ ਲੈਣਾ ਤੇ ਚੀਰਾ ਲਗਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਲੈਣੀ ਆ, ਪੀਸੀ ਹੋਈ ਹਲਦੀ, ਤੇ ਉਸ ਹਲਦੀ ਨੂੰ ਤੁਸੀਂ ਕੀ ਕਰਨਾ ਹੈ, ਚੁਟਕੀ ਦੇ ਨਾਲ ਇਸ ਪਿਆਜ਼ ਦੇ ਅੰਦਰ ਤੁਸੀਂ ਭਰ ਲੈਣਾ ਹੈ ਤੇ ਭਰਨ ਤੋਂ ਬਾਅਦ ਵਿੱਚ ਤੁਸੀਂ ਇਸ ਪਿਆਜ਼ ਨੂੰ ਆਪਣੀ ਰਸੋਈ ਦੇ ਵਿੱਚ ਕਿਸੇ ਵੀ ਕੋਨੇ ਤੇ ਰੱਖ ਦੇਣਾ ਹੈ। ਤੁਸੀਂ ਪਿਆਜ਼ ਨੂੰ ਇਸ ਜਗ੍ਹਾ ਤੇ, ਇਸ ਕੋਨੇ ਦੇ ਵਿੱਚ ਤੇ ਇਸ ਤਰੀਕੇ ਦੇ ਨਾਲ ਰੱਖਣਾ ਤਾਂ ਜੋ ਕਿ ਜੇਕਰ ਤੁਹਾਡੀ ਰਸੋਈ ਦੇ ਵਿੱਚ ਕੋਈ ਵੀ ਬਾਹਰ ਤੋਂ ਬੰਦਾ ਆਉਂਦਾ ਤਾਂ ਉਸ ਨੂੰ ਇਹ ਪਿਆਜ਼ ਦਿਖਾਈ ਨਹੀਂ ਦੇਣਾ ਚਾਹੀਦਾ। ਇਸੇ ਤਰੀਕੇ ਦੇ ਨਾਲ ਤੁਸੀਂ ਕਿਸੇ ਵੀ ਕੋਨੇ ਦੇ ਵਿੱਚ ਛੁਪਾ ਸਕਦੇ ਹੋ, ਨਹੀਂ ਤਾਂ ਅੱਜ ਕੱਲ੍ਹ ਦੇ ਸਮੇਂ ਦੇ ਕਈ ਡਰਾਅਰ ਬਣੇ ਹੋਏ ਆ ਕਿਚਨ ਦੇ ਵਿੱਚ, ਮਾਡਲਰ ਕਿਚਨ ਬਣੀ ਹੋਈ ਆ, ਤੇ ਤੁਸੀਂ ਕਿਸੇ ਵੀ ਕੱਪਬੋਰਡ ਕਿਤੇ ਵੀ ਤੁਸੀਂ ਛੁਪਾ ਕੇ ਇਸ ਪਿਆਜ਼ ਨੂੰ ਰੱਖ ਸਕਦੇ ਹੋ। ਬਸ ਇੰਨਾ ਹੀ ਤੁਸੀਂ ਉਪਾਅ ਕਰਨਾ ਤੇ ਉਪਾਅ ਕਰਨ ਦੇ ਨਾਲ ਜਿੰਨੀਆਂ ਵੀ ਮਾੜੀਆਂ ਚੀਜ਼ਾਂ ਨੇ ਤੁਹਾਡੇ ਘਰ ਦੇ ਵਿੱਚੋਂ ਨਿਕਲ ਜਾਣਗੀਆਂ ਤੇ ਇੱਕਦਮ ਸ਼ਾਂਤ ਤੇ ਪੀਸਫੁਲ ਤੁਹਾਡਾ ਮਾਈਂਡ ਹੋ ਜਾਵੇਗਾ, ਸ਼ਾਂਤ ਤੇ ਪੀਸਫੁਲ।